ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਰੂਪਨਗਰ ਦੇ ਐਸਪੀ ਨਵਨੀਤ ਸਿੰਘ ਮਹਿਲ ਵੱਲੋਂ ਪੁਲਿਸ ਥਾਣਾ ਕੀਰਤਪੁਰ ਸਾਹਿਬ ਦੀ ਪੁਲਿਸ ਸਮੇਤ ਕੀਰਤਪੁਰ ਸਾਹਿਬ ਵਿਖੇ ਪਤੰਗ ਅਤੇ ਡੋਰਾਂ ਵੇਚਣ ਵਾਲੀਆਂ ਦੁਕਾਨਾਂ ਦੀ ਵਿਸ਼ੇਸ਼ ਤੌਰ ਤੇ ਜਾਂਚ ਕੀਤੀ ਗਈ। ਉਨ੍ਹਾਂ ਕਿਹਾ ਕਿ ਚਾਈਨਾ ਡੋਰ ਨੂੰ ਲੈ ਕੇ ਕਾਫੀ ਗੰਭੀਰ ਮਾਮਲੇ ਪੰਜਾਬ ਦੇ ਵਿੱਚ ਸਾਹਮਣੇ ਆ ਰਹੇ ਹਨ ਅਤੇ ਨਿਤ ਦਿਨ ਚਾਈਨਾ ਡੋਰ ਦੇ ਕਾਰਨ ਪੰਜਾਬ ਵਿੱਚ ਗੰਭੀਰ ਹਾਦਸੇ ਵਾਪਰ ਰਹੇ ਹਨ, ਜਿਸ ਨੂੰ ਲੈ ਕੇ ਡੀਜੀਪੀ ਪੰਜਾਬ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਡੋਰ ਅਤੇ ਪਤੰਗ ਵੇਚਣ ਵਾਲੀਆਂ ਦੁਕਾਨਾਂ ਦੀ ਵਿਸ਼ੇਸ਼ ਤੌਰ ਤੇ ਜਾਂਚ ਕੀਤੀ ਜਾਵੇ, ਜਿਸ ਨੂੰ ਲੈ ਕੇ ਉਨ੍ਹਾਂ ਵੱਲੋਂ ਕੀਰਤਪੁਰ ਸਾਹਿਬ ਪੁਲਿਸ ਦੇ ਸਹਿਯੋਗ ਨਾਲ ਕੀਰਤਪੁਰ ਸਾਹਿਬ ਦੇ ਬਾਜ਼ਾਰ ਵਿੱਚ ਸਥਿਤ ਪਤੰਗਾਂ ਅਤੇ ਡੋਰ ਵੇਚਣ ਵਾਲੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ। ਉਨ੍ਹਾਂ ਕਿਹਾ ਕਿ ਇਸ ਦੌਰਾਨ ਭਾਵੇਂ ਕਿਸੇ ਵੀ ਦੁਕਾਨ ਤੋਂ ਚਾਈਨਾ ਡੋਰ ਬਰਾਮਦ ਨਹੀਂ ਹੋਈ, ਪਰ ਫਿਰ ਵੀ ਪੁਲਿਸ ਨੂੰ ਪਤੰਗਬਾਜ਼ੀ ਕਰਨ ਵਾਲਿਆਂ ਤੇ ਤਿੱਖੀ ਨਜ਼ਰ ਰੱਖਣ ਲਈ ਕਿਹਾ ਗਿਆ ਹੈ ਅਤੇ ਡਰੋਨ ਨਾਲ ਵੀ ਪਤੰਗਬਾਜ਼ੀ ਕਰਨ ਵਾਲਿਆਂ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਅਗਰ ਕੋਈ ਵੀ ਚਾਈਨਾ ਡੋਰ ਦੀ ਵਰਤੋਂ ਕਰਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਮੌਕੇ ਉਨ੍ਹਾਂ ਸਥਾਨਕ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਚਾਈਨਾ ਡੋਰ ਦੇ ਸਬੰਧ ਵਿੱਚ ਪੁਲਿਸ ਨੂੰ ਸਿੱਧੇ ਤੌਰ ਤੇ ਜਾਣਕਾਰੀ ਦੇਣ ਤਾਂ ਜੋ ਨਿਤ ਦਿਨ ਵਾਪਰ ਰਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਇਸ ਮੌਕੇ ਉਨ੍ਹਾਂ ਨਾਲ ਪੁਲਿਸ ਥਾਣਾ ਸ਼੍ਰੀ ਕੀਰਤਪੁਰ ਸਾਹਿਬ ਦੇ ਐਸਐਚਓ ਜਤਿਨ ਕਪੂਰ, ਟ੍ਰੈਫਿਕ ਪੁਲਿਸ ਕੀਰਤਪੁਰ ਸਾਹਿਬ ਦੇ ਇੰਚਾਰਜ ਏਐਸਆਈ ਬਲਵੰਤ ਸਿੰਘ ਆਦਿ ਤੋਂ ਇਲਾਵਾ ਹੋਰ ਵੀ ਪੁਲਿਸ ਕਰਮੀ ਹਾਜ਼ਰ ਸਨ।
ਜੀ, ਇਹ ਅੱਜ ਅ, ਮਾਨਯੋਗ ਡੀਜੀਪੀ ਪੰਜਾਬ ਅ, ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਉਣ ਦੇ ਲਈ ਅ, ਸਾਨੂੰ ਆਰਡਰਸ ਮਿਲੇ ਸੀਗੇ। ਅੱਜ ਪੂਰੇ ਪੰਜਾਬ ਦੇ ਵਿੱਚ ਹਰ ਜਿਹੜਾ ਕਸਬਾ ਹੈ, ਹਰ ਸ਼ਹਿਰ ਹੈ, ਉੱਥੇ ਇਹਦੀ ਚੈਕਿੰਗ ਕਰਾਈ ਜਾ ਰਹੀ ਹੈ। ਟੀਮਸ ਅੱਡ ਅੱਡ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਔਰ ਮੀਡੀਆ ਰਾਹੀਂ ਅਸੀਂ ਅ, ਰਿ- ਅ, ਬੇਨਤੀ ਵੀ ਕਰਨਾ ਚਾਹਾਂਗੇ ਲੋਕਾਂ ਨੂੰ ਕਿ ਇਸ ਗੱਲ ਦਾ ਖਾਸ ਖਿਆਲ ਰੱਖਣ ਕਿ ਅਗਰ ਉਹਨਾਂ ਦੇ ਬੱਚੇ, ਉਹਨਾਂ ਦੇ ਆਸ-ਪਾਸ ਕੋਈ ਵੀ ਵਿਅਕਤੀ ਅ, ਜਿਹੜੀ ਡੋਰ ਦਾ ਇਸਤੇਮਾਲ ਕਰ ਰਿਹਾ, ਉਹ ਚੈੱਕ ਕਰਨ। ਅਗਰ ਉਹ ਚਾਈਨਾ ਡੋਰ ਹੈ ਤਾਂ ਉਹ ਜ਼ਰੂਰ ਦੱਸਣ ਅ, ਪੁਲਿਸ ਨੂੰ ਤਾਂ ਕਿ ਇਹ 'ਤੇ ਕਾਰਵਾਈ ਹੋ ਸਕੇ। ਅ, ਜਿਹੜੇ ਬੰਦੇ ਇਹਨੂੰ ਵੇਚ ਰਹੇ ਨੇ, ਅਸੀਂ ਉਹਨਾਂ ਦੇ ਅਗੇਂਸਟ ਇਹ ਮੁਹਿੰਮ ਛੇੜੀ ਹੈ। ਅ, ਜੋ ਪਰਪਸ ਇਹ ਹੈ ਕਿ ਇਹਦੇ ਨਾਲ ਐਕਸੀਡੈਂਟਸ ਐਂਡ ਕੰਪਲੇਂਟਸ ਕਾਫੀ ਆ ਰਹੀਆਂ ਨੇ, ਸੋ ਅਸੀਂ ਚਾਹੁੰਦੇ ਹਾਂ ਕਿ ਇਹ 'ਤੇ ਅ, ਠੱਲ੍ਹ ਪਾਈ ਜਾਵੇ। ਇਹ ਇਹ ਵੀ ਸਾਡੀ ਅ, ਉਹਦੇ ਇਨਵੈਸਟੀਗੇਸ਼ਨ ਜਿਹੜੇ ਅਸੀਂ ਕਰਦੇ ਹਾਂ, ਜੋ ਅਸੀਂ ਆਪਣਾ ਡਿਟੈਕਸ਼ਨ ਕਰਦੇ ਹਾਂ, ਉਹਦੇ ਵਿੱਚ ਸਾਰੇ ਜਿਹੜੇ ਵੀ ਅਵੇਲੇਬਲ ਰਿਸੋਰਸਸ ਆ, ਯੂਜ਼ ਕੀਤੇ ਜਾਂਦੇ ਨੇ ਤੇ ਡਰੋਨ ਵੀ ਉਹਨਾਂ ਵਿੱਚੋਂ ਇੱਕ ਹੈ ਜੀ।
ਸਰ, ਲੱਗਦਾ ਨਹੀਂ ਜਿਵੇਂ ਨਗਰ ਪੰਚਾਇਤ ਕੀਰਤਪੁਰ ਸਾਹਿਬ ਦਾ ਏਰੀਆ ਹੈ, ਇੱਥੇ ਜਿਹੜੇ ਖਾਸ ਕਰਕੇ ਐਮਸੀ ਹੈ ਜਾਂ ਪ੍ਰਧਾਨ ਹੈ, ਉਹਨਾਂ ਨੂੰ ਇੱਦਾਂ ਦੀਆਂ ਹਦਾਇਤਾਂ ਹੋਣ ਕਿ ਉਹ ਆਪਣੇ ਆਪਣੇ ਮੁਹੱਲੇ ਦੇ ਵਿੱਚ, ਆਪਣੇ ਆਪਣੇ ਵਾਰਡ ਦੇ ਵਿੱਚ ਧਿਆਨ ਰੱਖਣ ਜੇ ਕੋਈ ਚਾਈਨਾ ਡੋਰ ਦੀ ਵਰਤੋਂ ਕਰਦਾ ਹੈ?
ਨਹੀਂ, ਬਿਲਕੁਲ ਜੀ। ਅ, ਜਿੰਨਾ ਸ- ਇਸ ਕਈ ਅ, ਜੋ ਸਮੱਸਿਆਵਾਂ ਹੁੰਦੀਆਂ, ਪੂਰੀ ਸੁਸਾਇਟੀ ਦੇ ਹੀ ਰੋਲ ਪਲੇ ਕਰਨ ਦੇ ਨਾਲ ਅ, ਨਜਿੱਠੀਆਂ ਜਾਂਦੀਆਂ ਨੇ। ਅ, ਜਿਹੜੇ ਐਮਸੀ ਸਾਹਿਬਾਨ ਨੇ ਸਾਰੇ, ਉਹਨਾਂ ਨਾਲ ਅਸੀਂ ਅਲੱਗ ਤੌਰ ਤੇ ਰਾਬਤਾ ਕਾਇਮ ਕਰ ਰਹੇ ਹਾਂ ਔਰ ਦੇਖ ਰਹੇ ਹਾਂ ਕਿ ਉਹ ਸਾਨੂੰ ਇਸ 'ਚ ਮਦਦ ਕਰਨ।